ਚੱਲ ਗੇਮ ਲਾ ਕੇ ਤੇ ਹੁਣ ਆ ਖੇਡ ਲੂਡੋ ਜੀ ਖੇਡਣ ਡਏ ਜੇ ਤੇ ਲਾ ਖੇਡ ਕੇ ਤੇ ਲਈ ਆ ਤੇ ਸੌਂ।
ਦੀਦੀ, ਆਹ ਵੇਖਿਓ ਮੇਰਾ ਸੂਟ ਭਲਾ ਠੀਕ ਲੱਗੂਗਾ? ਮੈਂ ਕੱਲ ਇਹ ਪਾ ਜਾ?
ਤੂੰ ਕਿੱਥੇ ਚੱਲੀ ਆ?
ਮੈਂ ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕਿ ਮੇਰੀ ਇੰਟਰਵਿਊ ਆ ਤੇ ਮੈਂ ਮੇਰੀ ਜੁਆਇਨਿੰਗ ਹੋ ਗਈ, ਮੈਂ ਹੁਣ ਸਵੇਰੇ ਜਾਣਾ ਵਾ। ਠੀਕ ਲੱਗੂਗਾ?
ਸਵੇਰੇ ਜਾਣਾ ਵਾ?
ਹਾਂਜੀ, ਕੱਲ ਤੋਂ ਜੁਆਇਨ ਕਰਨਾ।
ਮੈਂ ਤਾਂ ਗੱਲ ਹੀ ਨਹੀਂ ਕੀਤੀ ਵੀ ਮੈਨੂੰ ਤੇ ਦਿਮਾਗ ਜਿਹੇ 'ਚ ਨਹੀਂ ਰਹੀ ਗੱਲ।
ਨਹੀਂ, ਮੈਂ ਤੁਹਾਨੂੰ ਕਿਹਾ ਸੀ, ਤੁਹਾਨੂੰ ਦੱਸਿਆ ਤਾਂ ਹੈਗਾ, ਇੰਟਰਵਿਊ ਤੇ ਗਈ ਸੀ ਅੱਜ ਸਵੇਰੇ, ਤੁਹਾਨੂੰ ਦੱਸ ਕੇ ਗਈ।
ਨਹੀਂ, ਗਈ ਤੇ ਹੈਗੀ, ਮੇਰੇ ਦਿਮਾਗ 'ਚੋਂ ਨਿਕਲ ਗਿਆ ਮੇਰੇ, ਠੀਕ ਆ, ਪਰ ਮੇਰੇ ਤੇ ਦਿਮਾਗ 'ਚੋਂ ਨਿਕਲ ਗਿਆ ਸੀ ਵੀ ਤੂੰ ਗਈ ਆ ਤੇ।
ਨਹੀਂ, ਮੈਂ ਤੁਹਾਨੂੰ ਦੱਸ ਕੇ ਗਈ ਕਿ ਮੈਂ ਜਾਣਾ ਦੀਦੀ, ਹੁਣ ਮੈਂ ਜਾਣਾ ਵਾ ਸਵੇਰੇ।
ਜਾਣਾ ਤੇ ਸਹੀ ਆ ਤੇ ਮੈਂ ਤੇਰੇ ਭਾਜੀ ਨਾਲ ਗੱਲ ਹੀ ਨਹੀਂ ਕੀਤੀ ਕੋਈ।
ਇਹ ਫਿਰ ਹੁਣ ਤੁਹਾਡੀ ਗਲਤੀ ਹੈ।
ਹਾਏ ਹਾਏ, ਗਲਤੀ ਤੇ ਚੱਲ ਮੰਨਿਆ, ਮੈਂ ਮੰਨ ਲੈਣੀ ਮੇਰੀ ਆ। ਚੱਲ ਵੇਖ ਲੈ।
ਹਾਂਜੀ, ਮੈਂ ਤੁਹਾਨੂੰ ਦੱਸਿਆ ਹੁਣ ਮੈਂ ਜਾਣਾ ਵਾ ਸਵੇਰੇ ਤੇ ਤੁਸੀਂ ਹੁਣ ਆਪੇ ਸੰਭਾਲ ਲਿਓ। ਦੱਸਣਾ ਹੁਣ ਮੈਂ ਤੁਹਾਡੇ ਤੇ ਸੁੱਟੀ ਸਾਰੀ ਗੱਲ।
ਨਹੀਂ ਨਹੀਂ, ਉਹ ਤੇ ਠੀਕ ਆ ਤੇ ਪਰ ਚੱਲ ਕੋਈ ਨਹੀਂ, ਮੈਂ ਕਰਾਂਗੀ ਸਵੇਰੇ ਗੱਲ ਕਰਦੀ ਇੱਕ ਵਾਰ।
ਹਾਂਜੀ, ਪੁੱਛ ਲਿਓ ਤੇ ਹੈਪੀ ਨੂੰ ਮਾੜਾ ਜਿਹਾ ਦੱਸ ਦਿਓ।
ਹੈਪੀ ਨਾਲ ਤੇਰੀ ਹੋਈ ਨਹੀਂ ਗੱਲ? ਤੂੰ ਨਹੀਂ ਕੀਤੀ ਇਸ ਟੌਪਿਕ ਤੇ?
ਥੋੜਾ ਬਹੁਤਾ ਜੇ ਮੈਂ ਦੱਸਿਆ ਸੀ ਤੇ ਉਹ ਇੰਨਾ ਕੁ ਕਹਿੰਦੇ ਕਿ ਵੇਖ ਲਾ ਜੇ ਦੀਦੀ ਮੰਨਦੇ ਆ ਤੇ, ਕਿਉਂਕਿ ਉਹਨਾਂ ਤੁਹਾਨੂੰ ਪਤਾ ਸਾਰੀ ਗੱਲ ਤੁਹਾਡੇ ਤੇ ਸੁੱਟੀ ਹੁੰਦੀ ਆ।
ਹਾਏ ਹਾਏ, ਨਹੀਂ ਨਾ, ਸੁੱਟਣ ਦੀ ਨਹੀਂ ਨਾ ਗੱਲ, ਸੁੱਟਣ ਦੀ ਨਾ ਗੱਲ, ਥੋੜੀ ਜਿਹਾ ਆਪਣਾ ਵੀ ਉਹਨੂੰ ਚਾਹੀਦਾ ਨਾ ਦੱਸਣਾ ਵੀ ਕੀ ਡਿਸੀਜਨ ਆ ਉਹਦਾ।
ਆਂਹਦੇ ਜੇ ਭਾਬੀ ਮੰਨਦੀ ਆ ਤੇ ਵੇਖ ਲਓ।
ਹੁਣ ਮੈਂ ਥੋੜਾ ਵੀ ਸਾਰੀਆਂ ਗੱਲਾਂ ਦਾ ਮੈਂ ਹੀ ਹਿਸਾਬ ਕਿਤਾਬ ਲਾਈ ਜਾਣਾ ਵਾ।
ਨਹੀਂ ਦੀਦੀ, ਉਹਨਾਂ ਨੇ ਕੀ ਕਹਿਣਾ, ਤੁਹਾਨੂੰ ਉਹਨਾਂ ਨੂੰ ਪਤਾ ਹੁੰਦਾ ਜੋ ਭਾਬੀ ਨੇ ਕੀਤਾ ਠੀਕ ਕਰਨਾ।
ਚੱਲ ਜੇ ਤੈਨੂੰ ਲੱਗਦਾ ਵਾ ਵੀ ਨਹੀਂ ਕੁਛ ਕਹਿਣਾ ਤੇ ਫਿਰ ਕੋਈ ਨਹੀਂ, ਫਿਰ ਚੱਲ ਜੀ, ਹੋਰ ਕੀ ਹੈ, ਮੈਂ ਹੁਣ ਕੀ ਕਰ ਸਕਦੀ ਫਿਰ। ਬਾਕੀ ਇਹ ਆ ਵੀ ਉਹਦਾ ਮੈਂ ਗੱਲ ਸਵੇਰੇ ਕਰਨੀ, ਹੁਣ ਤੇ ਮੈਂ ਕਰਨੀ ਨਹੀਂ।
ਹਾਂਜੀ, ਕੋਈ ਨਹੀਂ, ਤੁਸੀਂ ਉੱਦਾਂ ਵੀ ਫੋਨ ਆਊਗਾ ਤੇ ਤੁਸੀਂ ਪੁੱਛ ਲਿਓ।
ਆਹ ਕੋਈ ਨਹੀਂ, ਮੈਂ ਸਵੇਰੇ ਕਰੂੰਗੀ ਗੱਲ।
ਹਾਂਜੀ।
ਚੱਲ ਕੋਈ ਨਹੀਂ, ਚੱਲ ਜੀ ਤੂੰ। ਹਮ।
ਤੇ ਫਿਰ ਟਾਈਮ ਨਾਲ ਸਵੇਰੇ ਮੈਨੂੰ ਉਠਾ ਦੋਗੇ ਜੇ ਮੈਨੂੰ ਨਾ ਜਾਗ ਆਈ?
ਉਹ ਤੇ ਮੈਂ ਠਾ ਹੀ ਦਊਂਗੀ।
ਉਠਾ ਦਿਓ ਫਿਰ ਤੇ ਰੈਡੀ ਕਰ ਦਿਓ ਤੇ ਰੋਟੀ ਬਣਾ ਦਿਓ, ਨਾਲ ਟਿਫਨ ਵੀ ਖੜਨਾ ਜੇ ਮੈਂ।
ਕੋਈ ਨਹੀਂ ਕੋਈ ਨਹੀਂ, ਬਣਾ ਦੂੰਗੀ ਟਿਫਨ ਮੈਂ।
ਹਾਂਜੀ, ਤੂੰ ਬਣਾ ਦਾਂ ਤੁਹਾਨੂੰ ਘੁੱਟ?
ਸਿਰ ਜਿਹਾ ਤਾਂ ਦੁਖਦਾ ਵਾ ਮੇਰਾ ਤੇ ਜੇ ਬਣਾਏਗੀ ਤੇ ਘੁੱਟ ਦੇ ਦੀ, ਜੇ ਨਹੀਂ ਬਣਾਉਣੀ ਤੇ ਤੇਰੀ ਮਰਜ਼ੀ ਹੈ, ਚਲ ਕੋਈ।
ਨਹੀਂ ਨਹੀਂ, ਬਣਾ ਦਿੰਦੀ। ਚਲੋ ਮੈਂ ਵੀ ਦਸ ਮਿੰਟ ਕਿਤੇ ਫੋਨ ਫਾਨ ਤੇ ਵੇਂਹਦੇ ਰਹੀਦਾ ਫੋਨ ਫਾਨ ਤੇ, ਫਿਰ ਵਾਹਵਾ ਜਾ ਨੀਂਦ ਜਿਹੀ ਨਹੀਂ ਆਉਂਦੀ ਹੈਗੀ।
ਨਹੀਂ, ਨੀਂਦ ਨੂੰ ਤਾਂ ਬੰਦਾ ਸੌਂਦਾ ਵਾ ਕਿ ਟਾਈਮ ਵੇਖ ਕਿੰਨਾ ਹੋ ਗਿਆ ਵਾ।
ਹਾਂਜੀ, ਪਰ ਕੋਈ ਨਹੀਂ, ਵੇਂਹਦੇ ਵੇਂਹਦੇ ਫੋਨ ਆਪੇ ਨੀਂਦ ਆ ਜਾਂਦੀ ਹੁੰਦੀ ਹੈ। ਠੀਕ ਹੈ, ਕੋਈ ਨਹੀਂ, ਮੇਰੀ ਮੇਰੀ ਹੁਣ ਤਿਆਰੀ ਜੇ ਤੇ ਤੁਸੀਂ ਫਿਰ ਆਪਣਾ ਤੁਸੀਂ ਸੰਭਾਲ ਲਿਓ, ਠੀਕ ਆ, ਸਵੇਰ ਦਾ ਮੈਂ ਤਾਂ ਬੱਚਿਆਂ ਨੂੰ।
ਹੂੰ।
ਠੀਕ ਹੈ, ਫਿਰ ਮੈਂ ਰੱਖ ਲਾਂ।
ਹੂੰ।
ਚਲੋ ਕੱਪੜੇ ਤੇ ਮੈਂ ਸਾਰੇ ਪਾ ਲਏ ਆ ਹੁਣ ਦੀਦੀ, ਲੱਗਣੇ ਤੇ ਦੋ ਕੁ ਦਿਨ ਹੀ ਓਦਾਂ। ਤੇ ਮੇਰੀ ਹੋ ਗਈ ਜੇ ਪੂਰੀ ਤਿਆਰੀ ਤੇ ਮੈਂ ਹੁਣ ਚੱਲੀ ਜੇ।
ਹੋ ਸਕਦਾ ਤੇਰਾ ਫੋਨ ਤੇ ਤੇਰਾ ਚਾਰਜ ਤੇ।
ਆਹੋ, ਇਹ ਦੇ ਦਿਓ, ਇਹਦੇ ਬਿਨਾਂ ਤੇ ਸਰਨਾ ਨਹੀਂ, ਇਹਦੀ ਤੇ ਮਿੰਟ ਮਿੰਟ ਤੇ ਤੁਹਾਨੂੰ ਪਤਾ ਲੋੜ ਹੈ।
ਤੇ ਆ ਬੈਗ ਖਾਣ ਲੱਗੀ?
ਹਾਂਜੀ ਦੀਦੀ, ਇਹ 'ਚ ਕੱਪੜੇ ਆ, ਸਮਾਨ ਹੈ।
ਤੂੰ ਤਾਂ ਨਹੀਂ, ਮੈਂ ਇੱਕ ਕੁ ਦਿਨ ਲਈ ਜਾਣਾ ਤੇ ਤੂੰ ਕਿੱਟ ਲੈ ਲੈਂਦੀ।
ਨਹੀਂ ਨਹੀਂ ਦੀਦੀ, ਇਹ 'ਚ ਬੈਗ ਠੀਕ ਹੈ, ਬੈਗ ਦੇ ਵਿੱਚ ਵਧੀਆ ਕੰਫਰਟੇਬਲ, ਫਿਰ ਵਾਧੂ ਕੱਪੜੇ ਆਪਣਾ ਹੁੰਦਾ ਨਾ ਸਾਰਾ ਸਮਾਨ।
ਨਹੀਂ, ਵਾਧੂ ਕੱਪੜੇ ਤੇ ਚੱਲ ਕੀ ਕਰਨ ਨੂੰ ਫੜਨੇ ਸੀ, ਇੱਕ ਸੂਟ।
ਇਹਦੇ 'ਚ ਕਿਤੇ ਕਿੰਨੇ ਕੁ ਵਾ ਦੀਦੀ? ਦੋ ਕੁ ਬਸ ਕੱਪੜੇ, ਸੂਟ ਆ ਦੋ ਤੇ ਟਾਵਲ ਵਗੈਰਾ ਤੇ ਉਹ ਨਿੱਕੀਆਂ ਮੋਟੀਆਂ ਚੀਜ਼ਾਂ ਦਾ ਕਰਕੇ ਲੱਗਦਾ ਤੁਹਾਨੂੰ, ਕੱਪੜੇ ਨੀ ਮੈਂ ਇੰਨੇ ਪਾਏ ਹੈਗੇ।
ਅੱਛਾ ਅੱਛਾ, ਚਲ ਕੋਈ ਨਹੀਂ, ਫਿਰ ਧਿਆਨ ਨਾਲ ਹੈ।
ਹਾਂਜੀ ਠੀਕ ਆ, ਕੋਈ ਨਹੀਂ, ਤੁਸੀਂ ਹੁਣ।
ਆਹੋ, ਚਲ ਆਇਆ, ਬੂਹੇ ਤੱਕ ਤੇ ਕਰ ਆਵਾਂ ਕਿ ਉਹ ਵੀ ਨਾ ਕਰ ਲਿਆ ਮਾਂ।
ਹਾਂ ਠੀਕ ਠੀਕ। ਨਹੀਂ ਨਹੀਂ, ਆਓ ਆਓ, ਚਲੋ ਚੱਲਦੇ ਹਾਂ ਆਪਾਂ।
ਐਸ਼ਵੀਨਾ, ਤੇਰੀ ਚਾਚੀ ਪੁੱਤ ਚੱਲੀ ਹੋ।
ਚਲੋ ਕੋਈ ਨਹੀਂ, ਖੇਡਦੇ ਹੋਣੇ, ਲੱਗੇ ਰਹਿਣ ਦੋ ਉਹਨਾਂ ਨੂੰ ਖੇਡਦੇ।
ਅੱਛਾ, ਨਹੀਂ, ਮੈਂ ਦੱਸਦਾ, ਭੱਜ ਕੇ ਮਿਲ ਲੂਗੀ। ਮਿਲ ਲੈ ਚਾਚੀ ਨੂੰ।
ਬਾਏ।
ਚੱਲ, ਆਪਣਾ ਧਿਆਨ ਰੱਖੀ ਹਰਵਿੰਦਰ, ਜਾ ਕੇ ਤੇ ਫੋਨ ਫਾਨ ਕਰੀ ਹੈ, ਤੇ ਹੈਪੀ ਦਾ ਫੋਨ ਚੁੱਕ ਲਈ।
ਠੀਕ ਠੀਕ। ਹਾਂਜੀ, ਨਹੀਂ ਧਿਆਨ। ਕੋਈ ਨਹੀਂ ਦੀਦੀ, ਕਰ ਦੂੰਗੀ। ਕੋਈ ਨਹੀਂ, ਮੈਂ ਚੁੱਕ ਲੂੰਗੀ ਉਹਦਾ, ਪਰ ਕਈ ਵਾਰ ਤੁਹਾਨੂੰ ਪਤਾ ਉਸ ਏਰੀਏ ਦੇ ਵਿੱਚ ਰੇਂਜ ਵੀ ਨਹੀਂ ਆਉਂਦੀ, ਰੋਮੜ ਪੈਂਦੀ ਹੁੰਦੀ ਆ ਉਧਰ ਵੀ ਸਾਈਡ ਤੇ, ਤੁਸੀਂ ਫਿਰ ਕਰ ਲਿਓ, ਠੀਕ ਆ?
ਹੂੰ, ਚਲ ਕੋਈ ਨੀ।
ਚਲੋ।
ਹਾਏ ਰੱਬਾ, ਇੱਕ ਤੇ ਨਾ ਬੁਖਾਰ ਨਹੀਂ ਮੇਰਾ ਪਿੱਛਾ ਛੱਡਦਾ, ਇਹਨੇ ਮੇਰੇ ਹੈ ਜ਼ਿਆਦੇ ਹੱਡ ਤੋੜੇ ਆ। ਹਮ, ਇੱਕ ਮੈਨੂੰ ਫਿਕਰ ਹੋਰ ਲੱਗੀ ਆ, ਹਰਵਿੰਦਰ ਚੱਲ ਤੇ ਗਈ ਆ ਤੇ ਗੱਲ ਮੇਰੀ ਵੀ ਹੋ ਗਈ ਆ ਵੀ ਚੱਲ ਚਲ ਗਈ ਆ ਵੀ ਐਸ਼ਵਿਨ ਦੇ ਪਾਪਾ ਨਾਲ, ਪਰ ਗੱਲ ਤੇ ਇਹ ਆ, ਟੈਨਸ਼ਨ ਮੈਨੂੰ ਪੂਰੀ ਆ ਵੀ ਆਪਣੀ ਮਰਜ਼ੀ ਕਰ ਗਈ ਆ ਤੇ ਮੈਨੂੰ ਤੇ ਆਪ ਨਹੀਂ ਸਮਝ ਆਉਣ ਡਈ ਵੀ ਮੈਂ ਕਰਾਂ ਤੇ ਕੀ ਕਰਾਂ। ਤੇ ਜੇ ਮੈਂ ਐਸ਼ਵਿਨ ਦੇ ਪਾਪਾ ਨਾਲ ਵੀ ਗੱਲ ਕੀਤੀ ਆ, ਉਹਨਾਂ ਨੇ ਵੀ ਕੋਈ ਮੈਨੂੰ ਮੂੰਹ ਸਿਰ ਤੇ ਫੜਾਇਆ ਨਹੀਂ। ਗਾੜੀਆਂ ਕਹਿੰਦੇ ਆ ਵੀ ਥੋੜ੍ਹਾ ਚਿਰ ਜਾ ਲੈਂਦੇ, ਫਿਰ ਨਾ ਹੋਊਗਾ ਤੇ ਕੋਈ ਬਹਾਨਾ ਪਾ ਕੇ ਹਟਾ ਦੀ। ਬੰਦਾ ਪੁੱਛੇ, ਜੇ ਮੈਂ ਆਪਣੇ ਕੋਈ ਦਿਲ ਦੀ ਗੱਲ ਕਰ ਹੀ ਲੈਂਦੀ ਆ ਤੇ ਬੰਦਾ ਕੋਈ ਮੈਨੂੰ ਹੱਲ ਤੇ ਦੱਸੇ।
ਹਾਏ, ਇੱਦਾਂ ਨਹੀਂ ਹੁਣ ਹੋ ਸਕਦਾ ਬੱਲੀ, ਨਾ ਨਾ ਨਾ, ਨਹੀਂ, ਮੈਂ ਹੁਣ ਕਿੱਥੇ ਜਾਊਂਗੀ? ਹਾਏ ਰੱਬਾ, ਮੇਰੇ ਨਾਲ ਕੀ ਹੋ ਗਿਆ, ਮੈਂ ਕਿੱਥੇ ਜਾਵਾਂ? ਹਾਏ ਰੱਬਾ, ਮੈਂ ਬੜੀ ਔਖੀ ਹੁਣ, ਮੈਂ ਕੀ ਕਰਾਂ ਯਾਰ? ਮੈਨੂੰ ਮੈਂ ਤੇ ਘਰੋਂ ਨਿਕਲ ਕੇ ਆ ਗਈ ਆ। ਹਾਏ, ਮੈਂ ਬੈਗ ਵੀ ਲਿਆਂਦਾ ਵਾ ਨਾਲ, ਮੈਂ ਤੇ ਸਾਰਾ ਸਮਾਨ ਲੈ ਕੇ ਆਈ। ਇਹ ਨਹੀਂ ਹੋ ਸਕਦਾ, ਹੁਣ ਤੁਹਾਨੂੰ ਆਉਣਾ ਪਊਗਾ।
ਤੇ ਯਾਰ ਮੈਨੂੰ ਪਹਿਲਾਂ ਦੱਸਣਾ ਚਾਹੀਦਾ ਨਾ, ਮੈਂ ਪਾਗਲ ਆ? ਇੱਥੇ ਲੈ ਕੇ ਸਾਰਾ ਕੁਝ ਬਾਹਰ ਬੈਠੀ ਫਿਰਦੀ ਆ ਮੈਂ। ਕਮਾਲ ਹੋ ਗਈ, ਹੱਦ ਹੋ ਗਈ ਆ। ਮੈਂ ਘਰੋਂ ਸਭ ਕੁਝ ਛੱਡ ਕੇ ਆ ਗਈ ਆ ਤੇ ਤੇਰੇ ਕੋਈ ਘਰੋਂ ਨਹੀਂ ਨਿਕਲਿਆ ਜਾਣ ਡਿਆ। ਨਹੀਂ, ਇਹ ਨਹੀਂ ਹੋ ਸਕਦਾ। ਮੈਂ ਹੁਣ ਇੱਧਰ ਨੂੰ ਆ ਜਾਊਂਗੀ, ਫਿਰ ਮੈਂ ਘਰੇ ਪਹੁੰਚ ਜਾਊਂਗੀ। ਹੈਲੋ, ਉਹ ਮੈਨੂੰ ਦੋ ਘੰਟੇ ਹੋ ਗਏ ਇੱਥੇ ਖਪਦੀ ਫਿਰਦੀ ਨੂੰ, ਰਾਹ 'ਚ ਖਲੋਤੀ ਨੂੰ। ਕਿੱਥੇ ਮਰ ਗਿਆ ਹੁਣ ਤੂੰ ਕੰਜਰਾ? ਫਿੱਟੇ ਮੂੰਹ ਤੇਰੀ ਕਰਤੂਤ ਦਾ। ਜਦੋਂ ਆਪਾਂ ਕੋਈ ਕੰਮ ਕਰਨ ਜੋਗੇ ਨਾ ਨਾ ਹੋਈਏ ਤਾਂ ਉਧਰ ਫਿਰ ਤੁਰੀਦਾ ਵੀ ਨਹੀਂ ਹੁੰਦਾ। ਲੱਖ ਦੀ ਲਾਹਨਤ ਤੇਰੇ ਉੱਤੇ। ਬੇਸ਼ਰਮ ਨਾ ਹੋਵੇ ਕਿਸੇ ਥਾਂ ਤੋਂ, ਜ਼ਿੰਦਗੀ ਖਰਾਬ ਕਰਨ ਵਾਲਿਆ, ਤੇਰਾ ਕੱਖ ਨਾ ਰਵੇ। ਹੁਣ ਕਰੂੰਗੀ ਸਿਆਪਾ ਤੇਰੀ ਜਾਨ ਨੂੰ। ਮੈਂ ਕੀ ਕਰਾਂ ਦੱਸ, ਮੈਂ ਕਿੱਥੇ ਜਾ ਕੇ ਮਰਾਂ? ਮੈਂ ਚੱਲੀ ਨਹਿਰ 'ਚ ਡੁੱਬਣ। ਮੈਂ ਲਾਈਵ ਹੋ ਕੇ ਤੇ ਵੀਡੀਓ ਪਾ ਦੇਣੀ ਓ ਵੀ ਆਹ ਕੰਜਰ ਦੇ ਕਰਕੇ ਮੈਂ ਘਰੋਂ ਨਿਕਲੀ ਆ। ਆਸ਼ਕੀਆਂ ਕਰਨ ਦੀ ਤੁਹਾਨੂੰ ਅੱਗ ਲੱਗੀ ਲੋਕਾਂ ਦੇ ਘਰ ਉਜਾੜਨ ਨੂੰ। ਤੇ ਕਿਉਂ ਕੀਤਾ? ਮੈਂ ਤਾਂ ਕਿਹਾ ਨਹੀਂ ਨਾ। ਬੇਵਕੂਫ ਨਾ ਹੋਵੇ, ਬਕਵਾਸ ਨਾ ਕਰ ਮੇਰੇ ਨਾਲ ਬਹੁਤੀ। ਫਿੱਟੇ ਮੂੰਹ ਤੇਰੀ ਨਸਲ ਦਾ। ਮਰ ਜਾ ਇੱਥੇ ਡੁੱਬ ਕੇ ਮਰ ਜਾ। ਮੇਰੀ ਤੇ ਜ਼ਿੰਦਗੀ ਖਰਾਬ ਕਰ ਹੀ ਦਿੱਤੀ। ਮੈਂ ਤੇ ਕਿਸੇ ਬੰਨੇ ਜੋਗੀ ਨਾ ਰਹੀ, ਉਹੋ ਜਿਹੀ ਕਮਲੀ ਨੂੰ। ਇਹਦੇ ਨਾਲ ਕੀ ਬਣ ਗਿਆ? ਹੁਣ ਮੈਂ ਕਿੱਥੇ ਜਾਊਂਗੀ? ਮੈਂ ਆਪਣੀ ਜ਼ਿੰਦਗੀ ਖਰਾਬ ਕਰ ਬੈਠੀ। ਮੈਂ ਕਿਉਂ ਕਮਲੀ ਬਣੀ? ਮੈਂ ਕਿਉਂ ਕਮਲੀ ਬਣ ਗਈ ਇਹਦੇ ਨਾਲ?
ਅੱਛਾ ਅੱਛਾ, ਪੱਕੀ ਗੱਲ ਹੈ ਨਾ? ਠੀਕ। ਚੱਲ ਯਾਰ ਠੀਕ ਹੈ, ਓਕੇ, ਮੈਂ ਬਾਅਦ 'ਚ ਗੱਲ ਕਰਦਾ ਹਾਂ। ਠੀਕ।
ਅੱਛਾ, ਨਹੀਂ ਤੇ ਕੋਈ ਨਹੀਂ ਕਿਹਾ? ਉਹ ਤੇ ਕਹਿੰਦੇ ਜਿੰਨੀ ਨਵੀਆਂ ਟੀਚਰਾਂ ਵਾ ਸਾਰਿਆਂ ਨੇ ਜਾਣਾ ਸੀ। ਅੱਛਾ, ਮਤਲਬ ਕਿ ਜਾਣਾ ਹੀ ਨਹੀਂ ਸੀ ਕਿਸੇ ਨੇ। ਅੱਛਾ, ਕੋਈ ਗਿਆ ਹੀ ਨਹੀਂ ਆ। ਅੱਛਾ, ਚਲੋ ਕੋਈ ਨਹੀਂ, ਜੇ ਦੀਦੀ ਮੈਨੂੰ ਫੇਰ ਕੋਈ ਪੁੱਛਣਾ ਪਿਆ ਤੇ ਮੈਂ ਤੁਹਾਨੂੰ ਫੋਨ ਕਰਾਂਗੀ, ਹੈ ਨਾ? ਚਲੋ ਠੀਕ ਆ ਜੀ। ਹਾਂਜੀ ਹਾਂਜੀ, ਨਹੀਂ ਨਹੀਂ, ਕੋਈ ਨਹੀਂ, ਠੀਕ ਆ, ਓਕੇ। ਥੋੜਾ ਆ ਕੇ ਵੱਜ ਗਿਆ ਜੋ।
ਕੀ ਹੋ ਗਿਆ?
ਸਕੂਲ ਵੱਲੋਂ ਤਾਂ ਕੋਈ ਗਿਆ ਹੀ ਨਹੀਂ, ਕਿਤੇ ਜਾਣਾ ਹੀ ਨਹੀਂ ਸੀ।
ਹੂੰ। ਹੂੰ। ਮਤਲਬ ਕਿ ਝੂਠ ਬੋਲ ਕੇ ਗਈ ਸੀ।
ਮੈਂ ਤੇ ਬੜ ਹਾਂ, ਝੂਠ ਬੋਲ ਕੇ ਗਈ ਆ। ਇਹਦਾ ਮਤਲਬ ਕਿ ਅੱਖੀ ਘੱਟਾ ਪਾ ਗਈ ਆ।
ਹੂੰ। ਗੱਲ ਦੱਸਾਂ ਇੱਕ, ਮੇਰਾ ਫਰੈਂਡ ਨਹੀਂ ਹੈ ਗੁਰਪ੍ਰਤਾਪ, ਤੇ ਉਹ ਬੱਸ ਸਟੈਂਡ ਲਾਗੇ ਉਹਦੀ ਦੁਕਾਨ ਹੈ ਮੋਬਾਇਲ ਦੀ।
ਹੂੰ ਹੂੰ ਹਾਂ ਹਾਂ ਆਹੋ।
ਤੇ ਉਹਨੇ ਦੱਸਿਆ ਕਿ ਬੱਸ ਸਟੈਂਡ ਹੀ ਚੜੀ ਸੀ ਉੱਥੇ।
ਅੱਛਾ। ਉੱਥੇ
ਤੇ ਪਹਿਲਾਂ ਤੇ ਉਹ ਆਂਦੇ ਕਿੰਨਾ ਚਿਰ ਖਲੋਤੀ ਰਹੀ ਉੱਥੇ, ਉਡੀਕਦੀ ਰਹੀ ਕਿਸੇ ਨੂੰ, ਤੇ ਉਹ ਆਇਆ ਨਹੀਂ ਅੱਗਿਓਂ ਕੋਈ।
ਹੂੰ ਹੂੰ ਹੂੰ
ਤੇ ਫਿਰ ਲੜਦੀ ਵੀ ਰਹੀ ਆ, ਲੜ ਕੇ ਤੇ ਬਾਅਦ 'ਚ ਰੋਈ ਵੀ ਆ, ਰੋ ਕੇ ਤੇ ਫਿਰ ਚੜ ਗਈ ਬਾਅਦ 'ਚ।
ਫੋ ਫੋਨ ਤੇ ਲੜੀ ਹੋਊਗੀ ਫਿਰ, ਜਿਸ ਹਿਸਾਬ ਨਾਲ ਆਂਦਾ ਵਾ ਉਹ।
ਹਾਂਜੀ, ਫੋਨ ਤੇ ਹੀ।
ਹੂੰ ਤਾਂ ਤੇ ਸਾਡੇ ਕਰਮਾਂ 'ਚ ਵੀ ਰੋਣੇ ਪਾ ਗਈ। ਆਪ ਦੇ ਕੀ ਪਤਾ ਹੁਣ ਕੀ ਵੱਟੇ ਪਏ ਆ ਕਰਮਾਂ 'ਚ।
ਉਹੀ ਤੇ। ਹੂੰ।
ਇਹਨੇ ਤਾਂ ਸਾਡਾ ਘਰ ਬਰਬਾਦ ਕਰਤਾ।
ਹੂੰ।
ਮੈਂ ਤਾਂ ਮੁੰਡੇ ਨੂੰ ਮੂੰਹ ਵਿਖਾਉਣ ਜੋਗੀ ਨਹੀਂ ਹੈਪੀ ਨੂੰ। ਕੀ ਕਹੂੰ ਤੁਹਾਡੇ ਚਾਚੇ ਨੂੰ? ਕੋਈ ਨਹੀਂ ਘੱਲਤੀ ਸੀ ਕੰਮ ਤੇ ਲਵਾਤੀ। ਮੈਂ ਤੇ ਬੜਾ ਵੱਡਾ, ਮੈਂ ਤਾਂ ਉਹਨੂੰ ਕਿਹਾ ਵੀ ਵੀ ਕੋਈ ਲੋੜ ਨਹੀਂ ਹੈ, ਘਰ ਦੇ ਵਿੱਚ ਕੀ ਨਹੀਂ ਹੈਗਾ ਆਪਣੇ, ਕੰਮ ਕਰਨ ਦੀ ਕੀ ਲੋੜ ਸੀ?
ਹੂੰ। ਹੂੰ।
ਪਰ ਉਹਨੇ ਮੇਰੀ ਤੇ ਵਾਹ ਪੇਸ਼ ਨਹੀਂ ਜਾਣ ਦਿੱਤੀ।
ਓਹੋ, ਹੁਣ ਕੋਈ ਨਹੀਂ ਆਉਂਦਾ ਹੈਪੀ ਦਾ ਫੋਨ ਤੇ ਮੈਂ ਕਰਾਂ ਕਰਦੀ ਗੱਲ।
ਹੂੰ।
ਉਹਨੂੰ ਵੀ ਆਨੀ, ਉਹਦੇ ਵੀ ਯਾਰ ਦੋਸਤ ਹੈਗੇ ਆ ਤੇਰੇ ਚਾਚੇ ਦੇ।
ਹਾਂਜੀ। ਹੂੰ।
ਹੈਲੋ।
ਹੈਲੋ।
ਹਾਂ ਹੈਪੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਸੁਣਾ, ਠੀਕ ਠਾਕ?
ਕੀ ਹਾਲ ਪਰਿਵਾਰ ਦਾ?
ਹਾਂਜੀ, ਠੀਕ ਆ ਪਰਿਵਾਰ ਤੇ। ਹੈਪੀ,
ਅੱਛਾ।
ਉਹ ਸਕੂਲੇ ਗਈ ਸੀ ਇੱਥੋਂ ਕਹਿ ਕੇ ਵੀ ਮੈਂ ਚੱਲੀ ਸੈਮੀਨਾਰ ਤੇ, ਤੇ ਅਸੀਂ ਇੱਧਰ ਉੱਧਰ ਫੋਨ ਕੀਤੇ ਕਿੰਨੇ, ਫੋਨ ਫਾਨ ਕਰਦੀ ਰਹੀ ਆ ਮੈਂ, ਤੇ ਨਾ ਤੇ ਉਹ ਫੋਨ ਚੁੱਕਦੀ ਆ ਮੇਰਾ ਤੇ ਨਾ ਹੀ ਕੋਈ ਜਵਾਬ ਦਿੱਤਾ ਵਾ ਮੈਂ ਜਾਂ ਪਹੁੰਚ ਗਈ ਆ ਜਾਂ ਘਰ ਵੀ ਨਹੀਂ ਆਈ।
ਹਾਂ। ਅੱਛਾ। ਹੂੰ। ਅੱਛਾ।
ਉਹਨੇ ਤੇ ਆ ਜਾਣਾ ਸੀ ਅੱਜ। ਤੇ ਹੁਣ ਜੈਦੀਪ ਨੇ ਵੀ ਫੋਨ ਫਾਨ ਕੀਤਾ ਵਾ ਯਾਰਾਂ ਦੋਸਤਾਂ ਨੂੰ, ਤੇ ਕਿਸੇ ਨੇ ਦੱਸਿਆ ਵਾ ਵੀ ਬੱਸ ਸਟੈਂਡ ਵੇਖੀ ਸੀ।
ਅੱਛਾ।
ਜੇ ਮੈਂ ਸਕੂਲ ਵਾਲਿਆਂ ਨੂੰ ਫੋਨ ਕੀਤਾ ਤੇ ਮੈਡਮ ਦਾ ਨੰਬਰ ਸੀ ਮੇਰੇ ਕੋਲ ਇੱਕ, ਤੇ ਉਹ ਕਹਿੰਦੀ ਆ ਵੀ ਸਾਡਾ ਤਾਂ ਕੋਈ ਨਹੀਂ ਸੈਮੀਨਾਰ, ਇਦਾਂ ਦੀ ਤੇ ਕੋਈ ਗੱਲ ਨਹੀਂ ਹੁੰਦੀ।
ਅੱਛਾ। ਅੱਛਾ।
ਤੇ ਹੁਣ ਪਤਾ ਨਹੀਂ ਵੀ ਆਪਣੇ ਨਾਲ ਕੀ ਬਣ ਗਿਆ, ਮੈਨੂੰ ਤਾਂ ਸਮਝ ਨਹੀਂ ਆਉਣ ਡਈ ਕੋਈ ਗੱਲ ਦੀ।
ਅੱਛਾ।
ਜਾਂ ਤੇ ਤੂੰ ਵੇਖ ਹਾਂ ਕਿਸੇ ਨੂੰ ਫੋਨ ਫਾਨ।
ਅੱਛਾ। ਮੈਂ ਵੀ ਮੈਂ ਵੀ ਦੋ ਤਿੰਨ ਵਾਰੀ ਲਾਇਆ, ਮੇਰਾ ਵੀ ਨੀ ਚੱਕਿਆ ਫੋਨ। ਮੈਂ ਵੀ ਅੱਗੇ ਕਹਿੰਦਾ ਮੈਂ ਸ਼ਾਇਦ ਸ਼ਾਮ ਨੂੰ ਤੇ ਹੋਊਗੀ ਫਿਰ।
ਪਤਾ ਨਹੀਂ, ਮੈਨੂੰ ਤੇ ਪਤਾ ਹੀ ਨਹੀਂ ਲੱਗਣ ਡਿਆ।
ਚਲੋ ਤੁਸੀਂ ਅੱਛਾ, ਚਲੋ ਦੋ ਮਿੰਟ ਰੁਕੋ, ਮੈਂ ਨਾ ਤੁਹਾਨੂੰ ਬੈਕ ਕਾਲ ਕਰਦਾ ਹੁਣੇ। ਇੱਥੇ ਯਾਰ ਦੋਸਤ ਮੁੰਡਾ ਹੈਗਾ, ਮੈਂ ਉਹਨਾਂ ਨਾਲ ਕਰਦਾ ਗੱਲ।
ਅੱਛਾ ਅੱਛਾ, ਚੱਲ ਕਰ ਮੇਰਾ ਵੀਰ ਹੈ। ਓਕੇ।
ਓਕੇ।
ਹੈਲੋ।
ਹੈਲੋ।
ਹਾਂ ਹੈਪੀ, ਲੱਗਾ ਪਤਾ?
ਹਾਂ ਭਾਬੀ, ਉਹਨੇ ਕਰਤਾ ਹੀ, ਲੱਗ ਗਿਆ ਪਤਾ ਉਹਨੇ ਤੇ ਕਾਲਖ ਪੋਰਤੀ ਮੂੰਹ ਤੇ ਆਪਣੇ ਉਹਨੇ ਤੇ।
ਹਾਏ ਹਾਏ।
ਤੇ ਬਹੁਤ ਗਲਤ ਕੰਮ ਕੀਤਾ ਉਹਨੇ ਤੇ।
ਹੂੰ ਹੂੰ ਹੂੰ।
ਸੋਚਿਆ ਪਰਿਵਾਰ ਬਾਰੇ, ਕਿਸੇ ਬਾਰੇ ਨਹੀਂ ਸੋਚਿਆ ਇਹਨੇ।
ਹਾਏ ਹਾਏ, ਤੇ ਹੁਣ ਕੀ ਬਣੂਗਾ?
ਬਹੁਤ ਮਾੜਾ ਕੀਤਾ ਉਹਨੇ, ਆਹ ਉਮੀਦ ਨਹੀਂ ਉਹਨੇ ਜਿਹੜਾ ਕੰਮ ਕਰਦਾ ਹੈ।
ਹਾਏ ਹਾਏ, ਆਪਣਾ ਤੇ ਮੂੰਹ ਦਿਖਾਉਣ ਜੋਗੇ ਨਹੀਂ ਰਹੇ ਆਪਾਂ ਕਿਤੇ।
ਨਾ ਨਾ, ਉਹੀ ਤੇ ਖੁੱਲ ਮਾਰ ਜਿਹੜੀ ਇੰਨੀ ਆਪਾਂ ਖੁੱਲ ਦਿੱਤੀ, ਇੰਨਾ ਪੈਸਾ ਦਿੰਦੇ ਰਹੇ ਖੁੱਲਾ, ਉਹੀ ਉਹ ਵੀ ਮਾਰ ਗਿਆ।
ਹਾਏ, ਅਸੀਂ ਤੇ ਆਖਿਆ ਚੱਲ ਕੋਈ ਨਹੀਂ ਆ।
ਆਪਾਂ ਇਹ ਕੰਮ ਨਹੀਂ ਆਪਾਂ ਨੂੰ ਕਰਨਾ ਚਾਹੀਦਾ।
ਉਹ ਤੇ ਚੱਲ ਆਖੀਦਾ ਕਿ ਚਲੋ ਨਵੀਂ ਸਹੀ ਆ ਤੇ ਚੱਲ ਕੋ।
ਤੇ ਘਰ ਤੇ ਉਜੜ ਗਿਆ ਨਾ ਹੁਣ।